ਕ੍ਰਿਸ਼ਨ ਗੋਪਾਲ ਆਨੰਦ, ਭਾਰਤੀ ਸਨਾਤਨ ਧਰਮ ਮਹਾਵੀਰ ਦਲ ਦੀ ਤਰਫ ਤੋਂ ਪਿੰਡ ਮੰਗੂਵਾਲ ਵਿਖੇ 30ਵਾਂ ਵਿਸ਼ਾਲ ਭੰਡਾਰਾ ਮਾਤਾ ਚਿੰਤਪੁਰਨੀ ਜੀ ਦੀ ਅਪਾਰ ਕਿਰਪਾ ਦੇ ਨਾਲ ਮੰਗੂਵਾਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਗਿਆ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨਾਂ ਨੂੰ ਜਾਂਦੇ ਨੇ ਔਰ ਇਸ ਲੰਗਰ ਤੋਂ ਪ੍ਰਸ਼ਾਦ ਗ੍ਰਹਿਣ ਕਰਕੇ ਜ਼ਰੂਰ ਜਾਂਦੇ ਆ। ਔਰ ਇੱਥੇ ਮੇਨ ਜਿਹੜਾ ਸਾਡਾ 24 ਘੰਟੇ ਲੰਗਰ ਚੱਲਦਾ ਹੈ। ਅੱਜ 5 ਤਰੀਕ ਪਹਿਲਾ ਨਰਾਤਾ ਹੈ, ਸਵੇਰੇ 8 ਵਜੇ ਅੱਜ ਲੰਗਰ ਸ਼ੁਰੂ ਕੀਤਾ ਹੈ ਔਰ 13 ਤਰੀਕ ਤੱਕ ਰਾਤ ਤੱਕ ਇਹ ਲੰਗਰ ਚੱਲੂਗਾ। ਉਸ ਤੋਂ ਬਾਅਦ 14 ਤਰੀਕ ਨੂੰ ਜਿਹੜਾ ਹੈਗਾ ਹਵਨ ਦਾ ਕਾਰਜਕ੍ਰਮ ਰੱਖਿਆ ਗਿਆ ਹੈ। ਸਾਰੇ ਹੀ ਭਗਤਾਂ ਅੱਗੇ ਇਹੀ ਬੇਨਤੀ ਆ ਕਿ ਲੰਗਰ ਦੇ ਵਿੱਚ ਪ੍ਰਸ਼ਾਦ ਜ਼ਰੂਰ ਗ੍ਰਹਿਣ ਕਰਕੇ ਜਾਓ ਔਰ ਲੰਗਰ ਦੇ ਵਿੱਚ ਔਰ ਇਸ ਮੇਲੇ ਦੇ ਵਿੱਚ ਸਫਾਈ ਵਿਵਸਥਾ ਦਾ ਵੀ ਆਪਾਂ ਜ਼ਰੂਰ ਧਿਆਨ ਰੱਖੀਏ। ਅਸੀਂ ਸਾਰੇ ਹੀ ਲੰਗਰ ਕਮੇਟੀਆਂ ਨੇ ਇਹ ਨਿਰਣੇ ਲਿੱਤਾ ਕਿ ਇਸ ਸਾਲ ਸਟੀਲ ਦੇ ਥਾਲ ਔਰ ਸਟੀਲ ਦੇ ਗਲਾਸ ਆਪਾਂ ਪ੍ਰਯੋਗ ਦੇ ਵਿੱਚ ਲਿਆਈਏ, ਤਾਂ ਕਿ ਜਿਹੜਾ ਪਲਾਸਟਿਕ ਦਾ ਜਿਹੜਾ ਪ੍ਰਦੂਸ਼ਣ ਹੈ, ਉਸ ਤੋਂ ਅਸੀਂ ਰਹਿਤ ਹੋ ਸਕੀਏ। ਜੈ ਮਾਤਾ ਦੀ, ਜੈ ਮਾਤਾ ਦੀ।
ਕਿੰਨੇ ਸਾਲ ਹੋ ਗਏ ਆਪਾਂ ਨੂੰ ਲੰਗਰ ਲਗਾਉਂਦੇ?
ਆਪਾਂ 30ਵਾਂ ਵਿਸ਼ਾਲ ਭੰਡਾਰਾ ਜੀ ਇਸ ਸਥਾਨ ਤੇ।
ਜੈ ਮਾਤਾ ਦੀ। ਸਨਾਤਨ ਦਾ ਮੂਲ ਮੰਤਵ ਆ ਸੇਵਾ। ਔਰ ਮੈਂ ਪਿਛਲੇ ਲਗਭਗ 30 ਸਾਲ ਤੋਂ ਦੇਖਦਾ ਆ ਰਿਹਾ ਕਿ ਭਾਰਤੀ ਸਨਾਤਨ ਧਰਮ ਮਹਾਵੀਰ ਦਲ, ਸਾਡੇ ਪ੍ਰਧਾਨ ਬੜੇ ਭਾਈ ਸਾਹਿਬ ਕ੍ਰਿਸ਼ਨ ਗੋਪਾਲ ਆਨੰਦ ਜੀ ਦੀ ਅਗਵਾਈ ਦੇ ਵਿੱਚ ਇਸ ਮੰਗੋਵਾਲ ਦੇ ਇਸ ਪਵਿੱਤਰ ਸਥਾਨ ਤੇ ਮਹਾਮਾਈ ਦੀ ਜਿਹੜੀ ਯਾਤਰਾ ਸਾਵਣ ਦੇ ਮਹੀਨੇ ਸ਼ੁਰੂ ਹੁੰਦੀ ਆ, ਇਸ ਨਵਰਾਤਰਿਆਂ ਦੇ ਵਿੱਚ ਸੇਵਾ ਕਰਦੇ ਆ ਰਹੇ ਆ ਸਨਾਤਨ ਧਰਮ ਦੇ ਸਮੁੱਚੇ ਪਦਾਧਿਕਾਰੀ, ਇਹ ਵਾਕਈ ਆਪਣੇ ਆਪ 'ਚ ਪ੍ਰਸ਼ੰਸਾਯੋਗ ਕਰ ਰਹੇ ਆ। ਔਰ ਮੈਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ ਇਹੋ ਜਿਹੀਆਂ ਸੰਸਥਾਵਾਂ ਦਾ ਧੰਨਵਾਦ ਕਰਦਾ ਕਿ ਜਿਹੜੀਆਂ ਮਾਨਵਤਾ ਦੀ ਸੇਵਾ ਨੂੰ ਪਹਿਲ ਦਿੰਦੇ ਹੋਏ ਅੱਜ ਸਮਾਜ ਦੇ ਵਿੱਚ ਇਹੋ ਜਿਹੇ ਕਾਰਜ ਕਰ ਰਹੀਆਂ ਨੇ। ਸੋ ਅੱਜ ਦਾ ਇਹ ਜਿਹੜਾ ਕਾਰਜਕ੍ਰਮ ਚੱਲ ਰਿਹਾ ਵਾ ਨਵਰਾਤਰਿਆਂ ਦਾ, ਸੋ ਸਮੂਹ ਨਵਰਾਤਰਿਆਂ ਦੇ ਵਿੱਚ ਸਮੂਹ ਮਹਾਮਾਈ ਦੀ ਸੰਗਤ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ ਵਾਸੀਆਂ ਨੂੰ ਇਸ ਨਵਰਾਤਰੇ ਦੀਆਂ ਬਹੁਤ ਬਹੁਤ ਮੁਬਾਰਕਬਾਦ। ਮਹਾਮਾਈ ਸਭ ਨੂੰ ਆਪਣਾ ਆਸ਼ੀਰਵਾਦ ਬਖਸ਼ੇ ਔਰ ਮੇਰੇ ਦੇਸ਼ ਤੇ ਆਪਣਾ ਹਮੇਸ਼ਾ ਪਿਆਰ ਭਰਿਆ ਹੱਥ ਰੱਖੇ। ਆਮ ਜਨਤਾ ਅੱਗੇ ਅਪੀਲ ਆ ਕਿ ਜਿਸ ਤਰ੍ਹਾਂ ਅੱਜ ਸੰਸਾਰ ਦੇ ਅੰਦਰ ਇੱਕ ਪੋਲੂਸ਼ਨ ਦਾ ਦੌਰ ਚੱਲ ਰਿਹਾ ਵਾ, ਸੋ ਉਸ ਪੋਲੂਸ਼ਨ ਦੇ ਦੌਰ ਨੂੰ ਘਟਾਉਣ ਦੇ ਵਾਸਤੇ ਅਸੀਂ ਜਿਹੜਾ ਇੱਕ ਸਵੱਛਤਾ ਦੇ ਵਾਲੇ ਪਾਸੇ ਨੂੰ ਵੀ ਜ਼ਰੂਰ ਚੱਲੀਏ, ਸਵੱਛਤਾ ਦਾ ਲੰਗਰ ਵੀ ਜ਼ਰੂਰ ਚਲਾਈਏ, ਕਿਉਂਕਿ ਸਾਫ਼ ਸਫਾਈ ਰਹੇਗੀ ਤਦ ਹੀ ਕੁਦਰਤ ਦੇ ਵਿੱਚ ਪਰਮਾਤਮਾ ਦਾ ਵਾਸ ਹੋਏਗਾ। ਸੋ ਪਰਮਾਤਮਾ ਦੇ ਉਸ ਵਾਸ ਨੂੰ ਆਪਾਂ ਆਪਣੇ ਅੰਦਰ ਧਾਰਦੇ ਹੋਏ ਸਫਾਈ ਵਿਵਸਥਾ ਵੱਲ ਵੀ ਧਿਆਨ ਰੱਖਣਾ ਔਰ ਇਹ ਯਾਤਰਾ ਪੂਰੀ ਮਰਿਆਦਾ 'ਚ ਕਰਨੀ ਆ, ਕਿਉਂਕਿ ਇਹ hoshiarpur ਤੋਂ ਸ਼ੁਰੂ ਹੋ ਕੇ ਜਿਹੜੀ ਭਰਵਾਈ ਤੱਕ ਜਾਂਦੀ, ਮਹਾਮਾਈ ਦੇ ਦਰਬਾਰ ਤੱਕ ਜਾਂਦੀ ਆ। ਜਦੋਂ ਅਸੀਂ ਪੂਰੀ ਸਵੱਛਤਾ ਦੇ ਨਾਲ ਅਤੇ ਇੱਕ ਪੂਰੇ ਧਾਰਮਿਕ ਵਾਤਾਵਰਨ 'ਚ ਯਾਤਰਾ ਕਰਾਂਗੇ ਤਾਂ ਮਹਾਮਾਈ ਦੇ ਦਰਬਾਰ 'ਚ ਜ਼ਰੂਰ ਕਬੂਲ ਹੋਵੇਗੀ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਇਸ ਨਵਰਾਤਰਿਆਂ ਦੀ ਬਹੁਤ ਬਹੁਤ ਮੁਬਾਰਕਬਾਦ।